ਰਾਮ ਪਦਾਰਥ ਪਾਇ ਕੇ ਕਬੀਰਾ ਗਾਂਠ ਨਾ ਖੋਲ, ਨਹੀਂ ਪਟਨ ਨਹੀਂ ਪਾਰਖੂ ਨਹੀਂ ਗਾਹਕ ਨਹੀਂ ਮੋਲ। ਭਗਤ kabirji ਦੱਸ ਰਹੇ ਹੈ ਕਿ ਜੇ ਤੈਨੂੰ ਪਰਮਾਤਮਾ ਦੇ ਨਾਮ ਦੀ ਦਾਤ ਪ੍ਰਾਪਤ ਹੋ ਜਾਵੇ ਤਾਂ ਉਸਦਾ ਪੱਲਾ ਨਾ ਛੱਡੀਂ। ਮਨਮੁਖ ਲੋਕਾਂ ਦੀਆਂ ਕਥਾ ਕਹਾਣੀਆਂ ਸੁਣ ਕੇ ਮਨ ਨੂੰ ਭਟਕਾ ਨਾ ਦੇਵੀਂ। ਇਹ ਦਾਤ ਦੇਣ ਵਾਲਾ ਇੱਕ guru ਹੈ। ਉਹਦੇ ਬਣਾਏ ਜੀਵ ਆਪਣੀ ਮੱਤ ਨਾਲ ਪਰਮਾਤਮਾ ਦੀ ਮਰਜ਼ੀ ਨੂੰ ਸਮਝ ਨਹੀਂ ਸਕਦੇ। ਸੰਸਾਰੀ ਖਿੱਚਾਂ ਦੀ ਲਗਨ ਰੱਖਣ ਵਾਲੇ ਇਸ ਸੌਦੇ ਨੂੰ ਨਹੀਂ ਵਿਹਾਜਦੇ। ਜਿਸ ਜੀਵ ਤੇ ਪ੍ਰਭੂ ਆਪਣੀ ਮਿਹਰ ਕਰਦਾ ਹੈ, ਉਹੀ ਮਨਮੁਖ ਤੋਂ ਗੁਰਮੁਖ ਬਣਦਾ ਹੈ। ਗੁਰਮੁਖ ਇਉ ਮਨ ਲਿਆ ਸਵਾਰ, ਹਉਮੈ ਵਿੱਚੋਂ ਤਜੇ ਵਿਕਾਰ। ਜਿਹੜਾ ਜੀਵ ਸਿਫਤ ਸਲਾਹ ਦੀ ਬਾਣੀ ਦੀ ਸੰਗਤ ਕਰਦਾ ਹੈ, ਉਸ ਬਾਣੀ ਦੇ ਸਦਕਾ ਉਸ ਨੂੰ ਪਰਮਾਤਮਾ ਸੋਝੀ ਬਖਸ਼ਦਾ ਹੈ। ਉਹਦਾ ਸੁਭਾਅ ਤੇ ਸੁਰਤ ਬਦਲ ਜਾਂਦੇ ਹੈ, ਭਾਂਡਾ ਸਿੱਧਾ ਹੋ ਜਾਂਦਾ, ਵਿਕਾਰੀ ਬਿਰਤੀ ਖਤਮ ਹੋ ਜਾਂਦੀ ਹੈ। ਸੰਸਾਰੀ ਖਿੱਚਾਂ ਮਨ ਤੇ ਪ੍ਰਭਾਵ ਨਹੀਂ ਪਾਉਂਦੀਆਂ। guru ਦੀ ਸੰਗਤ ਕਰਕੇ ਸੁਰਤ ਦਿਨ ਰਾਤ ਤਿੰਨਾਂ ਗੁਣਾਂ ਤੋਂ ਉੱਪਰ ਉੱਠ ਜਾਂਦੀ ਹੈ। ਇਹ ਜੀਵ ਪਰਮਾਤਮਾ ਦੀ ਕਿਰਪਾ ਦਾ ਪਾਤਰ ਬਣ ਜਾਂਦਾ ਹੈ। salok ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ, ਨਾਨਕ ਤਿਸ ਬਲਿਹਾਰਨੇ ਜਲ ਥਲ ਮਹੀਅਲ ਸੋਏ। ਸਭ ਕੁਝ ਪਰਮਾਤਮਾ ਦੇ ਹੁਕਮ ਵਿੱਚ ਹੁੰਦਾ ਹੈ, ਕੋਈ ਵੀ ਜੀਵ ਉਸ ਹੁਕਮ ਨੂੰ ਬਦਲ ਨਹੀਂ ਸਕਦਾ। ਹੇ ਨਾਨਕ, ਸਦਾ ਉਸ ਤੋਂ ਬਲਿਹਾਰ ਜਾਣਾ ਚਾਹੀਦਾ ਹੈ ਜਿਸ ਦੀ ਕਲਾ ਜਲ, ਥਲ, ਆਕਾਸ਼, ਪਤਾਲ ਸਭ ਥਾਂ ਵਰਤ ਰਹੀ ਹੈ।